ਅੱਜ ਦੀ ਰੈਲੀ ਦਾ ਬੰਪਰ ਰੈਲੀ ਹੋਈ ਹੈ। ਤੁਹਾਨੂੰ ਪਤਾ ਕਿੰਨਾ ਜਨ ਸੈਲਾਬ ਆਇਆ। ਦਸ ਹਜ਼ਾਰ ਅੰਦਰ ਬੈਠਾ ਸੀ, ਦਸ ਗਿਆਰਾਂ ਹਜ਼ਾਰ ਤੇ ਇੰਨੇ ਹੀ ਬਾਹਰ ਤੁਰੇ ਫਿਰਦੇ ਸੀਗੇ। ਬਹੁਤ ਵੱਡੀ ਰੈਲੀ ਸੀਗੀ ਔਰ ਲੋਕਾਂ 'ਚ ਉਤਸ਼ਾਹ ਬਹੁਤ ਹੈ ਔਰ ਗਰਮੀ 'ਚ ਬੈਠੇ ਬਾਰਾਂ ਵਜੇ ਦੇ ਲੋਕ ਆਏ ਹੋਏ ਨੇ, ਪੰਜ ਵੱਜ ਗਏ, ਸਾਢੇ ਪੰਜ, ਸਵਾ ਪੰਜ। ਤੇ ਬਹੁਤ ਲੋਕਾਂ ਨੇ ਜਿਹੜੇ ਸਾਡੇ ਮਸਲਾ ਸੀਗੇ, ਉਹ ਵੀ ਅਸੀਂ ਉਹਨਾਂ ਨੂੰ ਦੱਸੇ ਨੇ। ਉਹਨਾਂ ਨੇ ਇਹ ਵੀ ਕਿਹਾ ਵੀ ਇਹ ਪੂਰੇ ਹੋਣਗੇ, ਹੱਲ ਹੋਣਗੇ। ਤੁਸੀਂ ਸੁਣਿਆ ਹੋਣਾ ਸਾਰਾ। ਤੇ ਬਾਕੀ ਜੋ ਸਰਕਾਰ ਦੀਆਂ ਪ੍ਰਾਪਤੀਆਂ ਸੀਗੀਆਂ ਮੋਦੀ ਸਾਹਿਬ ਦੀਆਂ, ਉਹ ਵੀ ਦਰਸਾਈਆਂ ਗਈਆਂ ਤੇ ਜੋ ਅੱਗੇ ਅਸੀਂ ਕਰਨਾ ਉਹ ਵੀ ਹੈਗਾ। ਲੋਕ ਇਸ ਵੇਲੇ ਭਾਰਤੀ ਜਨਤਾ ਪਾਰਟੀ ਨਾਲ।
ਕੁਝ ਹੀ ਦਿਨ ਬਚੇ ਨੇ ਵੋਟਾਂ ਨੂੰ ਲੈ ਕੇ, ਜੇ ਗੱਲ ਕਰੀਏ ਤਾਂ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਵੋਟਰਾਂ ਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਦੇਖੋ, ਇਸ ਵੇਲੇ ਆਪਣਾ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਓ, ਮੋਦੀ ਸਾਹਿਬ ਨੂੰ ਪਾਓ। ਕਿਉਂ? ਕਿਉਂਕਿ ਜਿਹੜੇ ਕੰਮ ਉਹਨਾਂ ਨੇ ਸੋਚੇ ਉਹ ਕੀਤੇ, ਜੋ ਕਿਹਾ ਉਹ ਕੀਤਾ, ਜੋ ਕਹਿ ਰਹੇ ਉਹ ਕਰਨਗੇ। ਬਾਕੀ ਦੇ ਜਿਹੜੇ ਮੇਰੇ ਸਾਹਮਣੇ ਉਮੀਦਵਾਰ ਨੇ, ਉਹਨਾਂ ਦੀ ਕ੍ਰੈਡੀਬਿਲਟੀ ਜ਼ੀਰੋ, ਖਾਤੇ 'ਚ ਜ਼ੀਰੋ ਹੈ। ਉਹਨਾਂ ਨੇ ਅੱਜ ਤੱਕ ਸਿਰਫ ਵੋਟ ਦੀ ਰਾਜਨੀਤੀ ਕੀਤੀ, ਕਿਸੇ ਬੰਦੇ ਦਾ ਕਿਸੇ ਕੋਈ ਵਿਕਾਸ ਇਸ ਏਰੀਏ 'ਚ ਨਹੀਂ ਹੋਇਆ। ਲੋਕ ਪਛਤਾਉਂਦੇ ਨੇ ਉਹਨਾਂ ਨੂੰ ਵੋਟ ਪਾ ਕੇ ਔਰ ਅੱਗੇ ਵੋਟ ਉਹਨਾਂ ਨੂੰ ਨਹੀਂ ਮਿਲੇਗੀ।
ਬਸ ਜੀ, ਬਹੁਤ ਵੱਡੀ ਰੈਲੀ ਸੀ। ਇਹ ਤਾਂ ਤੁਸੀਂ ਵੇਖ ਹੀ ਲਿਆ ਕਿੰਨਾ ਕਿੰਨੀ ਜਨਤਾ ਆਈ ਸੀਗੀ। ਲੋਕਾਂ ਦਾ ਪਿਆਰ, ਇੰਨਾ ਜ਼ਿਆਦਾ ਪਿਆਰ ਸਾਨੂੰ ਨਹੀਂ ਐਕਸਪੈਕਟਡ ਸੀਗਾ ਕਿ ਇੰਨੀ ਅਹ, ਇੰਨੇ ਲੋਕ ਪਹੁੰਚਣਗੇ, ਪਰ ਲੋਕਾਂ ਦਾ ਪਿਆਰ ਇੰਨਾ ਉਹਨਾਂ ਨੂੰ ਖਿੱਚ ਕੇ ਲਿਆਏ ਇੱਥੇ।
ਤੇ ਬਾਕੀ ਰਹਿ ਗਏ ਨੇ ਇਲੈਕਸ਼ਨਾਂ ਦੇ, ਵੋਟਾਂ ਆਉਣ ਵਾਲੀਆਂ ਨੇ, ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰਾਂਗੇ ਜੀ ਕਿ ਅਹ, ਦੋ ਤਿੰਨ ਦਿਨ ਰਹਿ ਗਏ, ਦਿਨ ਰਾਤ ਇੱਕ ਕਰਕੇ ਆਪਾਂ ਜਿੱਥੇ ਜਿੱਥੇ ਕਮਜ਼ੋਰੀਆਂ ਉਹਨਾਂ ਨੂੰ ਵੀ ਕਵਰ ਕਰੀਏ ਤੇ ਅਹ, ਸ਼ਾਂਤੀਪੂਰਵਕ ਆਪਾਂ ਇਲੈਕਸ਼ਨ ਲੜਨਾ ਹੈ ਤੇ ਪਿਆਰ ਨਾਲ ਸਾਰਿਆਂ ਨੂੰ ਆਪਾਂ ਵੋਟਾਂ ਕਹਿ ਕੇ ਆਪਾਂ ਆਪਦੇ ਵੱਲ ਆਕਰਸ਼ਿਤ ਕਰੀਏ।
ਅੱਜ ਬਹੁਤ ਵੱਡਾ ਉਤਸ਼ਾਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਵੇਖਣ ਨੂੰ ਮਿਲਿਆ ਹੈ। ਅੱਜ ਸਾਡੇ ਬਹੁਤ ਹੀ ਮਾਣਯੋਗ ਕੇਂਦਰੀ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਆਏ ਸੀ ਜਲਾਲਾਬਾਦ ਦੇ ਵਿੱਚ। ਲੋਕ ਸਭਾ ਫਿਰੋਜ਼ਪੁਰ ਸਾਡਾ ਜਿਹੜਾ ਇਲੈਕਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਬਹੁਤ ਵੱਡੀ ਸਾਡੀ ਬੀਜੇਪੀ, ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਵੇਗੀ। ਔਰ ਤੁਸੀਂ ਸਾਰੇ ਪ੍ਰੈਸ ਵਾਲੇ, ਜਿੰਨੀ ਵੀ ਆਈ ਸੰਗਤ, ਦੇਖੋ ਗਰਮੀ ਕਿਤਨੀ ਹੈ, ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵੇਖੋ ਜੀ, ਜੋ ਚੋਣ ਦਾ ਬਿਗਲ ਵੱਜਿਆ ਹੋਇਆ ਹੈ ਤੇ ਹੁਣ ਲਾਸਟ ਮੇਰਾ ਖਿਆਲ ਹੈ ਬੀਜੇਪੀ ਪਾਰਟੀ ਨੇ ਫਿਰੋਜ਼ਪੁਰ ਵਿੱਚ ਇਹ ਰੈਲੀ ਰੱਖੀ ਹੋਈ ਸੀ ਰਾਜਨਾਥ ਜੀ ਦੀ, ਰੱਖਿਆ ਮੰਤਰੀ, ਬਹੁਤ ਇੱਕ ਵੱਡੇ ਲੀਡਰ ਨੇ, ਜਿਨ੍ਹਾਂ ਨੇ ਰਾਣਾ ਸੋਢੀ ਜੀਰਾਂ ਦੇ ਅਹ, ਜਿਸ ਰੈਲੀ ਦੇ ਪ੍ਰੋਗਰਾਮ ਵਿੱਚ ਆ ਕੇ ਅਹ, ਇਸ ਪਾਰਟੀ ਦੇ ਵਿੱਚ ਜਿੰਨੇ ਵੀ ਵਰਕਰ ਸਾਡੇ ਇਲਾਕੇ ਜ਼ਿਲ੍ਹਾ ਫਿਰੋਜ਼ਪੁਰ ਦੇ ਸਾਰੇ ਤਕਰੀਬਨ ਹਲਕਿਆਂ ਵਿੱਚੋਂ ਜਿੰਨੇ ਜਿੰਨੇ ਲੋਕ ਪਹੁੰਚੇ ਨੇ ਔਰ ਉਹਨਾਂ ਸਾਰਿਆਂ ਨੂੰ ਉਤਸ਼ਾਹ, ਉਹਨਾਂ 'ਚ ਕਰੰਟ ਪੈਦਾ ਕੀਤਾ ਹੈ ਵੀ ਤੁਸੀਂ ਨ- ਅਹ ਆਪਣੀ ਜਿਹੜੀ ਕੀਮਤੀ ਵੋਟ ਨਰਿੰਦਰ ਭਾਈ ਮੋਦੀ ਨੂੰ, ਰਾਣਾ ਸੋਢੀ ਜੀ ਨੂੰ ਪਾਓ ਤੇ ਆਪਣੇ ਜਿਹੜਾ ਹੈ ਨਾ ਪੰਜਾਬ ਨੂੰ ਬਚਾਓ।